ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਅੱਜ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੀ ਇੱਕ ਹਾਈ ਲੈਵਲ ਮੀਟਿੰਗ ਕੀਤੀ ਹੈ ਜੀ ਸਟੇਟ ਲੈਵਲ ਤੇ, ਜਿਹਦੇ ਨਾਲ ਸਾਡੇ Principal Secretary Health, Medical Education, P W D, B and R ਤੇ ਚੇਅਰਮੈਨ ਪੀਐਸਪੀ ਪੀਐਸਪੀਸੀਐਲ ਤੇ ਸਾਰੇ ਸਿਵਲ ਸਰਜਨਸ ਦੇ ਨਾਲ ਔਰ ਡਾਇਰੈਕਟਰ ਹੈਲਥ ਤੇ ਡਾਇਰੈਕਟਰ ਮੈਡੀਕਲ ਐਜੂਕੇਸ਼ਨ ਦੇ ਨਾਲ। ਤੇ ਉਹਦੇ ਵਿੱਚ ਡਿਟੇਲਡ ਇੰਸਟਰਕਸ਼ਨਸ ਦਿੱਤੀਆਂ ਕਿ ਜਿਹੜੀ ਅਹ, ਦੋਨੋਂ ਬਿਜਲੀ ਦੀ ਸਪਲਾਈ ਤੇ ਫਾਇਰ ਸੇਫਟੀ ਨੂੰ ਲੈ ਕੇ ਆਡਿਟ ਕੀਤਾ ਜਾਏਗਾ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ। ਔਰ ਉਹਦੇ ਵਿੱਚ ਜਿਹੜਾ ਸਟੇਟ ਲੈਵਲ ਦੇ ਉੱਤੇ ਹੈ, ਉਹਦੇ ਵਿੱਚ ਸਾਡੇ ਜਿਹੜੇ ਡੀਐਚਐਸ, ਡੀਆਰਐਮਈ ਔਰ ਜਿਹੜੇ ਚੀਫ ਇੰਜੀਨੀਅਰ ਹੈ ਬੀ ਐਂਡ ਆਰ ਦੇ ਤੇ ਜਿਹੜੇ ਡਾਇਰੈਕਟਰ ਡਿਸਟ੍ਰੀਬਿਊਸ਼ਨ ਹੈ ਪੀਐਸਪੀਸੀਐਲ ਦੇ, ਇਸੇ ਤਰ੍ਹਾਂ ਜਿਹੜਾ ਜ਼ਿਲ੍ਹਾ ਲੈਵਲ ਦੇ ਉੱਤੇ ਸਿਵਲ ਸਰਜਨ ਦੀ ਅਧਿਅਕਸ਼ਤਾ ਦੇ ਵਿੱਚ ਹੀ ਐਸਈ ਜਿਹੜੇ ਹੋਣਗੇ ਜਾਂ ਐਕਸੀਅਨ ਹੋਣਗੇ ਪੀਐਸਪੀਸੀਐਲ ਦੇ ਔਰ ਜਿਹੜੇ ਅਹ, ਇਸੇ ਤਰ੍ਹਾਂ ਬੀ ਐਂਡ ਆਰ ਦੇ ਔਰ ਜਿਹੜੇ ਅਹ, ਆਪਣੇ ਡਿਪਟੀ ਕਮਿਸ਼ਨਰ ਨਾਲ ਕੋਆਰਡੀਨੇਸ਼ਨ ਹੋਏਗੀ, ਉਹ ਵੀ ਇੱਕ ਅਫਸਰ ਦੇਣਗੇ ਆਪਣਾ। ਸੋ ਇਹਨਾਂ ਦੀਆਂ ਕਮੇਟੀਆਂ ਬਣਾਈਆਂ ਜਾਣਗੀਆਂ ਜਿਹੜੇ ਕਿ ਸਾਰੇ ਹਸਪਤਾਲਾਂ ਨੂੰ ਵਿਜ਼ਿਟ ਕਰਨਗੇ। They will make sure ਕਿ ਹਰ ਇੱਕ, ਚਾਹੇ ਆਪਰੇਸ਼ਨ ਥੀਏਟਰ ਹੈ ਜਾਂ ਲੇਬਰ ਰੂਮ ਹੈ ਤੇ ਅਹ, ਕੋਈ ਆਪਣਾ ਕ੍ਰਿਟੀਕਲ ਏਰੀਆ ਹੈਗਾ, ਆਈਸੀਯੂ ਹੈ, ਅਹ, ਜਿੰਨੇ ਵੀ ਕ੍ਰਿਟੀਕਲ ਏਰੀਆ ਹੈਗੇ, ਉਹਨਾਂ ਦੇ ਵਿੱਚ ਜਿਹੜੀ ਬੈਕਅਪ ਹੋਣੀ ਚਾਹੀਦੀ ਹੈ। ਪਹਿਲਾਂ ਸਭ ਤੋਂ ਪਹਿਲਾਂ ਯੂਪੀਐਸ ਦੀ ਤੀਹ ਮਿੰਟ ਵਾਸਤੇ, ਜਿਹੜੀ ਕਿ ਫ੍ਰੈਕਸ਼ਨ ਆਫ ਅ ਸੈਕਿੰਡ ਦੇ ਵਿੱਚ ਆਟੋਮੈਟਿਕਲੀ ਐਕਟਿਵ ਹੋ ਜਾਏਗਾ, ਤੇ ਘੱਟੋ ਘੱਟ ਛੇ ਤੋਂ ਸੱਤ ਘੰਟੇ ਦੀ ਜਨਰੇਟਰ ਦੀ ਬੈਕਅਪ ਹੋਏਗੀ ਇਨ ਵਰਕਿੰਗ ਆਰਡਰ। ਤੇ ਉਹ ਸਾਰਾ ਚੈੱਕ ਕਰਨਗੇ, ਉਹਨੂੰ ਮੇਨਟੇਨ ਕਰਨਗੇ ਔਰ ਸਪੈਸ਼ਲ ਡਿਊਟੀਆਂ ਲਗਾਈਆਂ ਜਾਣਗੀਆਂ। ਤੇ ਮੈਂ ਅ, ਸਾਰੇ ਲੋਕਾਂ ਨੂੰ ਅਸ਼ੋਰ ਕਰਦਾ ਜੀ ਕਿ ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਅਸੀਂ ਜਿਹੜੇ ਸਾਡੇ ਸਰਕਾਰੀ ਹਸਪਤਾਲ 'ਚ ਹੈ, ਉਹਨਾਂ ਨੂੰ ਮਰੀਜ਼ਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ ਔਰ ਬਿਲਕੁਲ ਅਨਇੰਟਰਪਟਡ ਪਾਵਰ ਸਪਲਾਈ ਹੋਏਗੀ। ਔਰ ਜਿਹੜੀ ਪੀਏਪੀਐਸਪੀਸੀਐਲ ਹੈ, ਉਹ ਹੌਟਲਾਈਨ ਜਿੱਥੇ ਜਿਹੜਾ ਹੈਗਾ, ਉਹਦੇ 'ਚ ਇੱਕ ਅਲਟਰਨੇਟ ਸੋਰਸ ਵੀ ਜਿੱਥੇ ਪੋਸੀਬਲ ਹੋਏਗੀ, ਲੋੜ ਹੋਏਗੀ, ਡਿਸਟ੍ਰਿਕਟ ਹਸਪੀਟਲ ਦੇਣਗੇ। ਸੋ ਅਸੀਂ ਇਹ ਸਾਰਾ ਕੁਝ ਜਿਹੜੀ ਮਰੀਜ਼ਾਂ ਦੀ ਸੇਫਟੀ ਦਾ ਪੂਰਾ ਧਿਆਨ ਰੱਖਾਂਗੇ ਔਰ ਮੈਂ ਲੋਕਾਂ ਨੂੰ ਅਸ਼ੋਰ ਕਰਦਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਸਿਸਟਮ ਨੂੰ ਬਿਲਕੁਲ ਚੁਸਤ ਦਰੁਸਤ ਕਰਾਂਗੇ।